ਮਿੱਤਰੋ, ਹੁਣ ਅਸੀਂ ਚੱਲੇ ਟੀਨਾ ਦੇਖਣ ਨੇਰੀ ਕੁੱਪ ਰੋਡ। ਪਹੁੰਚ ਗਏ ਜੀ ਅਸੀਂ। ਕਰ ਲਓ ਜੀ ਦਰਸ਼ਨ ਤੁਸੀਂ
ਨਹੀਂ ਦੱਸ।
ਦੇਖ।
ਲੈ ਚੱਕ
ਆਹ ਪਾ ਦੀਆਂ ਟੀਨਾ, ਆ ਚੱਕ ਦਿੰਨੇ ਆਪਾਂ।
ਇੱਧਰ ਨੂੰ ਚੱਲਣਾ।
ਦੇਖੋ ਜੀ, ਚੱਪਲਾਂ ਖੋਲ ਕੇ ਮੱਥਾ ਟੇਕ ਕੇ ਤੁਹਾਨੂੰ ਉੱਪਰ ਦਿਖਾਉਣੇ। ਆਖੋ ਜੀ, ਕਿੰਨਵਾਂ ਦਾ ਦਰਖਤ ਨਹੀਂ ਆਪਣੇ ਵੱਜੀ ਹੋਈ ਸੱਟ, ਹੁਣ ਬੈਂਡੇਜ ਉੱਤਰ ਗਈ ਤੀ। ਇੱਥੇ ਤੁਸੀਂ ਵੀਡੀਓ ਦੇਖੀ ਹੋਣੀ ਪਹਿਲਾਂ। ਆ ਦੇਖੋ, ਹੁਣ ਇਹ ਐਨ ਫਿਕਸ ਹੋ ਗਏ। ਦੇਖੋ, ਇਹ ਟੋਟਲ ਹੈ ਛੇ ਛੇ ਨੇ ਟਿੰਨਾਂ ਹੀ ਇਹ ਟੋਟਲ। ਆ ਦੇਖੋ ਜੀ, ਬਾਬਾ ਜੀ ਦੀ ਜਗ੍ਹਾ 'ਚ। ਵਾਹਿਗੁਰੂ ਜੀ ਵਾਹਿਗੁਰੂ।
ਕਿੰਨੀਆਂ ਟੀਨਾਂ ਵਿੱਚ? ਛੇ।
ਛੇ ਹੈ ਜੀ, ਛੇ। ਦੇਖੋ ਜੀ ਤੁਸੀਂ ਇੱਕ ਵਾਰ ਫੇਰ ਦੇਖ ਲਓ।
ਆਹ ਰੜਕਾ ਚੱਕ ਕੇ ਇੱਧਰ ਲੋਟ ਕਰਕੇ ਰੱਖ, ਮਾੜਾ ਰੜਕਾ ਮਾਰ ਉੱਪਰ ਮੇਰਾ ਪੁੱਤ ਦੋ ਆ। ਉਹ ਪੱਤੇ ਪੱਤੇ ਪਰ ਪੈਰ ਪੂਰ ਲੱਗੇ ਹੋਏ ਸੀ। ਰੇਤ ਵੀ ਚੱਕ ਲਿਆ।
ਹਾਂ, ਚੱਕ ਦੋ ਇੱਟ।
ਮੈਂ ਚੱਕ ਨਹੀਂ ਖੜਾ ਮੈਂ
ਲੋ ਜੀ, ਇੱਕ ਵਾਰ ਸਾਫ ਸਫਾਈ ਜੀ ਆਪਾਂ ਕਰ ਦਈਏ। ਆ ਪਾਣੀ ਭਰਨਾ ਅੰਮਾ ਆਪਾਂ ਕੱਲ ਨੂੰ।
ਕੋਈ ਨਾ ਲਿਆਉਂਗੇ। ਉਹ ਪੱਖਾ ਲਾਉਣੇ ਵਾਲਾ ਵੀ ਜੁਗਾੜ ਹੈਗਾ।
ਪੱਖੇ ਵਾਲਾ ਵੀ ਹੈਗਾ ਜੁਗਾੜਾ, ਅੰਕਲ ਆ ਗਿਆ ਉਹ।
ਹਾਂ।
ਪੱਖਾ ਲਾ ਦੇਣਾ ਆਪਾਂ, ਸਾਈਡ ਪਾ ਉਹ ਕਰ ਦੇਣੇ ਆਪਾਂ ਬਸ। ਲੋ ਜੀ, ਕਰਤੀ ਆਪਾਂ ਸਫਾਈ।
ਕਿੰਨੇ ਘੰਟੇ ਲੱਗ ਗਏ ਮੈਂ ਕੰਮ ਨੂੰ?
ਬਾਹਰ ਕੇ ਉਹ ਕਰ ਤਿੰਨ ਘੰਟੇ ਚਾਰ ਲੱਗ।
ਚਾਰ ਲੱਗ ਗਏ, ਮੈਂ ਵੱਧੇ ਲੱਗ ਗਏ, ਪਹਿਲਾਂ ਤਾਂ ਸਮਾਨ ਇਕੱਠਾ ਕਰਿਆ।
ਤੇਰੇ ਪੈਰਾਂ ਮੂੰਹ ਤੇ ਪੱਤੇ ਦੇ ਕਿੰਨੇ ਪਏ ਆ ਅੰਦਰ। ਸਾਲ ਤੇ ਝਾੜੂ ਮਾਰ, ਸਾਲ ਤੇ ਝਾੜੂ ਮਾਰ।
ਆਹਾ। ਅੱਛਾ,
ਬਾਬਾ ਜੀ ਉੱਧਰ ਵੀ ਗਏ ਪਾਸੇ।
ਕਰ ਸਾਈਡ ਤੇ ਕਲੀਅਰ ਜਿਹਾ ਕਰ ਦਈਏ ਆਪਾਂ।
ਬਾਬਾ ਉੱਧਰ ਤੋਂ ਬਾਬਾ ਜੀ ਬਾਬਾ ਜੀ ਆਹ ਝਾੜੂ ਰੱਖ ਕੇ ਨਾ ਬਾਬਾ ਜੀ ਦੀ ਪੱਤਾ ਠੀਕ ਕਰ ਕਰਦਾ ਬੜਾ।
ਕਰਦਾ ਹੀ ਕਰਦਾ, ਇੱਧਰ ਵੀ ਕਰਦੀ। ਝਾੜੂ ਕਿੱਥੇ ਰੱਖਾਂ?
ਇੱਧਰ ਆ ਲਾ ਲੈ, ਮੈਂ ਮਾਰੀ ਜਾਵਾਂ ਇੱਧਰ ਦੇ ਮੈਨੂੰ ਤੂੰ ਕਰ ਲੈਂਦੀ।
ਲੈ ਲਓ। ਕਿਹੜਾ? ਅੱਛਾ ਉਹ।
ਉਹ ਉਹ ਬ- ਬੜੇ ਬਾਬਾ ਜੀ।
ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਜੀ।
ਇਹ ਮੁੰਡੇ ਤੇ ਗੱਲਾਂ ਨਹੀਂ ਹੁੰਦਾ ਭੁੱਲ।
ਇਹਨੂੰ ਆਪਾਂ ਉਰੇ ਟੰਗ ਦੇਣੀ ਕੱਲ ਤੇ ਆਪਾਂ ਫਿਰ ਦੀਵਾ ਬਾਲਦੇ ਕਰਨਾ ਯਾਰ ਇੱਕ। ਚੱਕੋ।
ਲਗਾਈ ਇਦਾਂ ਕਰਨਾ।